ਹਰੇ ਕ੍ਰਿਸ਼ਨਾ ਤੇ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਆਲ ਇੰਡੀਆ ਜਰਨੀ ਦੇ ਇੱਕ ਹੋਰ ਨਵੇਂ ਫਰੈਸ਼ ਐਪੀਸੋਡ ਦੇ ਵਿੱਚ। ਇਸ ਟਾਈਮ ਅਸੀਂ ਮੌਜੂਦ ਹਾਂ ਜੀ, ਆਪਣਾ ਸ਼ਹਿਰ ਹੈ ਜੀ ਇਹ ਇਟਾਵਾ, ਤੇ ਇਟਾਵਾ ਦੇ ਇੱਕ ਗੁਰੂ ਘਰ ਦੇ ਵਿੱਚ ਆਪਾਂ ਮੌਜੂਦ ਹਾਂ, ਜਿਹੜਾ ਕਿ ਇੱਕ ਇਤਿਹਾਸਿਕ ਗੁਰੂ ਘਰ ਹੈ, ਆਪਣੇ ਨੌਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਸਥਾਨ ਹੈ ਜੀ। ਤੇ ਇਹ ਆਪਾਂ ਕਰ ਰਹੇ ਹਾਂ ਆਲ ਇੰਡੀਆ ਟੂਰ ਔਨ ਦੇਸੀ ਸਾਈਕਲ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ, ਜਿਹੜੇ ਨਵੇਂ ਜੁੜੇ ਨੇ ਉਹਨਾਂ ਨੂੰ। ਤੇ ਇੱਧਰ ਆਪਣਾ ਗੁਰੂ ਘਰ ਤੇ ਸਾਈਕਲ ਆਪਣੇ ਬਾਹਰ ਖੜੇ ਹੋਏ ਨੇ। ਕੱਲ ਜਿਹੜੀ ਹੈ ਮੈਂ ਵੀਡੀਓ ਨਹੀਂ ਪਾ ਪਾਇਆ, ਉਹਦਾ ਕੁਝ ਕਾਰਨ ਸੀਗਾ ਕਿ ਮੈਨੂੰ ਥੋੜੇ ਕੰਮ ਵੀ ਸੀਗੇ ਆਪਣੇ ਪਰਸਨਲ, ਤੇ ਮੈਂ ਕੁਝ ਕੰਟੈਂਟ ਜਿਹੜਾ ਹੈਗਾ ਆਪਣੇ ਮਨ ਦੇ ਰਾਹੀਂ ਨਹੀਂ ਕੱਢ ਪਾ ਰਿਹਾ ਸੀਗਾ, ਮਤਲਬ ਆਪਣੀ ਇੱਕ ਮਨ ਦੀ ਤਸੱਲੀ ਨਹੀਂ ਹੋ ਪਾ ਰਹੀ ਸੀਗੀ ਕਈ ਦਿਨਾਂ ਤੋਂ, 2-4 ਦਿਨਾਂ ਤੋਂ, ਤੇ ਮੈਂ ਤਾਂ ਕਰਕੇ ਕੱਲ ਵੀਡੀਓ ਨਹੀਂ ਪਾਈ, ਉਹਦੇ ਲਈ ਬਹੁਤ ਬਹੁਤ ਮਾਫੀ ਹੈ ਜੀ। ਤੇ ਆਪਣਾ ਇੱਧਰ ਦੇਸੀ ਸਾਈਕਲ ਖੜਿਆ ਹੋਇਆ, ਪੂਰਾ ਤਿਆਰ ਬਰ ਤਿਆਰ ਹੈ, ਕੰਮ ਆਪਾਂ ਪੈਕ ਪੈਕ ਕਰਤਾ ਹੋਇਆ ਹੈ। ਤੇ ਕੱਲ ਦੀ ਵੀਡੀਓ ਨਹੀਂ ਆਈ, ਉਹਦੇ ਲਈ ਮੈਨੂੰ ਥੋੜਾ ਰਿਗਰੈਟ ਇਸ ਕਰਕੇ ਵੀ ਹੈ ਕਿ ਮੈਂ ਜੋ ਦੇਣਾ ਚਾਹਨਾ, ਜਿਹਦੇ ਲਈ ਮੈਂ ਕੈਪੇਬਲ ਹਾਂ, Nishu, you have so much potential, ਮੈਨੂੰ ਉਹ ਜਿਹੜੀ ਚੀਜ਼ ਸੁਣਨ ਨੂੰ ਨਹੀਂ ਮਿਲ ਰਹੀ ਸੀ ਕੱਲ, ਇਸ ਲਈ ਮੈਂ ਕੱਲ ਵਲੋਗ ਜਿਹੜਾ ਹੈਗਾ ਨਹੀਂ ਬਣਾਇਆ। ਤੇ ਮੈਂ ਕੱਲ ਕੋਈ ਹੋਰ ਕੰਮਾਂ ਦੇ ਵਿੱਚ ਹੀ ਬਿਜ਼ੀ ਰਿਹਾ, ਰਿਸਰਚਾਂ ਰਿਸੁਰਚਾਂ ਜਿਹੜੀਆਂ ਆਪਣੀਆਂ ਮੇਰੀ ਵਧੀਆ ਲੱਗਦੀਆਂ ਕਰਨੀਆਂ, ਚੀਜ਼ਾਂ ਬਾਰੇ ਜਾਣਨਾ, ਚੀਜ਼ਾਂ ਬਾਰੇ ਸੁਣਨਾ, ਅੱਗੇ ਦਾ ਸਫ਼ਰ ਜਿਹੜਾ ਹੈਗਾ ਉਹ ਦੇਖਣਾ ਕਿੱਦਾਂ ਦਾ ਕਰਨਾ, ਸਾਰਾ ਮੈਂ ਫਿਰ ਦਿਨ ਕੱਲ ਉਹਦੇ ਵਿੱਚ ਹੀ ਕੱਢਤਾ। ਤੇ ਹੁਣ ਅੱਜ ਜਿਹੜਾ ਹੈਗਾ ਤੁਹਾਨੂੰ ਪੂਰਾ ਕੋਸ਼ਿਸ਼ ਕਰਦਾ ਸਾਰਾ ਦਿਨ ਤੁਹਾਡੇ ਲਈ ਬੈਸਟ ਕੱਢਾਂਗਾ ਤੇ ਬੈਸਟ ਜਿਹੜਾ ਹੈਗਾ ਕੰਟੈਂਟ ਕੱਢ ਕੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਪ੍ਰਸਤੁਤ ਕਰਾਂਗਾ। ਬਣੇ ਰਹੋ ਵਲੋਗ ਦੇ ਨਾਲ। ਵਲੋਗ ਸ਼ੁਰੂਆਤ ਕੀਤਾ ਹੈ ਤੇ ਹੁਣੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ ਵੀਡੀਓ ਨੂੰ, ਅੱਗੇ ਤੋਂ ਅੱਗੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਾਂਝੀ ਜ਼ਰੂਰ ਕਰਨਾ, ਆਪਣੇ ਆਂਢ ਗੁਆਂਢ, ਆਪਣੇ ਮਿੱਤਰ ਪਿਆਰਿਆਂ ਤੇ ਆਪਣੇ ਕਿਸੇ ਵੀ ਪ੍ਰਕਾਰ ਦੇ ਜਿਹੜੇ ਦੋਸਤ ਨੇ ਉਹਨਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰ ਦੇਣਾ। ਤੇ ਬਣੇ ਰਹੋ ਵਲੋਗ ਦੇ ਨਾਲ। ਸ਼ੁਰੂ ਕਰਦੇ ਹਾਂ ਅੱਜ ਦੀ ਜਰਨੀ ਨੂੰ। ਇਹਦਾ ਚੱਕਾ ਕਰ ਰਿਹਾ ਪਰੇਸ਼ਾਨ, ਲੋਹੇ ਦੇ ਵਿੱਚ ਕੋਈ ਪ੍ਰੋਬਲਮ ਹੈ। ਤੇ ਪਿੱਛੋਂ ਪਹਿਲੇ ਮੈਂ 1 ਕਿਲੋਮੀਟਰ ਜਿਹੜਾ ਸੀਗਾ ਪੈਦਲ ਤੋਰ ਕੇ ਲਿਆਇਆ। ਹੁਣ ਮੈਂ ਦੁਕਾਨ ਲੱਭ ਰਿਹਾ ਜਿਹਦੇ ਨਾਲ ਮਾੜੀ ਮੋਟੀ ਹੌਲੀ ਹੌਲੀ ਚਲਾ ਕੇ ਆਪਣੀ ਤਾਰਾਂ ਪੈ ਜਾਣ ਦੀਆਂ, ਦੋ ਕੁ ਤਾਰਾਂ ਟੁੱਟੀਆਂ ਹੋਈਆਂ ਵਾ ਤੇ ਉਹ ਪਵਾ ਲਈਏ। ਕਿੱਥੇ ਆ ਦੁਕਾਨ? ਆਹ ਤਾਂ ਨਹੀਂ। ਦੁਕਾਨ ਮਿਲ ਗਈ ਸੀ ਤੇ ਇੱਧਰ ਆਪਣਾ ਸਾਈਕਲ ਹੁਣ ਅਸੀਂ ਖੋਲ੍ਹਤਾ ਸਾਰਾ, ਇਹ ਬਾਈ ਨੇ ਖੋਲ੍ਹਿਆ। ਤੇ ਇੱਧਰ ਪਿਛਲਾ ਟਾਇਰ ਜਿਹੜਾ ਹੈਗਾ ਉਹਦਾ ਕੰਮ ਹੋਣ ਵਾਲਾ, ਤਾਰਾਂ ਤੂਰਾਂ ਪੈਣੀਆਂ, ਸਾਰੀਆਂ ਤਾਰਾਂ ਚੈੱਕ ਕਰ ਲੈਣਾ, ਠੀਕ ਹੈ ਬਾਈ ਜੀ? ਤਾਰਾਂ ਸਾਰੀ ਚੈੱਕ ਕਰ ਲੈਣਾ, ਗਰੀਸ ਗਰੂਸ ਸਭ ਕੁਝ ਕਰ ਦੇਣਾ। ਤੇ ਇੱਧਰ ਖੋਲ੍ਹ ਕੇ ਇਹਦਾ ਸਾਰਾ ਕੰਮ ਹੋਊਗਾ, ਇਹਦੀ ਫੁੱਲ ਔਨ ਸਰਵਿਸ ਅੱਜ ਹੋ ਜਾਣੀ ਹੈ। ਤੇ ਬਾਕੀ ਸਮਾਨ ਇੱਧਰ ਪਿਆ ਹੈ। ਆਪਣੇ ਕੋਲ ਰੱਸੀ ਜਿਹੀ ਵੀ ਟੁੱਟ ਗਈ ਸੀ, ਫਿਰ ਉਹ ਰਬੜ ਲਈ ਰੱਸੀ ਲਈ ਇਹਨਾਂ ਕੋਲੋਂ ਬਾਈ ਕੋਲ 30 ਰੁਪਈਆਂ ਦੀ। ਤੇ ਇੱਧਰ ਅੱਜ ਸਾਰੀ ਸਰਵਿਸ ਹੋਊਗੀ। ਅਗਲਾ ਚੱਕਾ ਜਿਹੜਾ ਹੈਗਾ ਰੋਜ਼ ਹਵਾ ਵੀ ਛੱਡ ਜਾਂਦਾ ਤੇ ਉਹਦਾ ਵੀ ਹੱਲ ਕੱਢਾਂਗੇ, ਕਿਉਂ ਇਦਾਂ ਛੱਡਦਾ ਹੈਗਾ ਹਵਾ ਉਹ। ਤੇ ਸਾਰਾ ਕੰਮ A to Z ਅਸੀਂ ਅੱਜ ਫਸਟ ਕਲਾਸ ਕਰਾ ਦੇਣਾ। ਤੇ ਬਾਕੀ ਬਿੱਟੂ, ਸੰਦੀਪ ਤੇ ਹਰਪਾਲ ਥੋੜਾ ਅੱਗੇ ਚਲੇ ਗਏ ਆ, ਮੇਰਾ ਪਿੱਛੇ ਥੋੜਾ ਜਿਹਾ ਕੰਮ ਹੋ ਗਿਆ ਸੀਗਾ, ਤਾਂ ਕਰਕੇ ਮੈਂ ਰੁਕ ਗਿਆ। ਉਹਨਾਂ ਨੂੰ ਮੈਂ ਕਹਿ ਦਿੱਤਾ ਹੋਇਆ ਵਾ, ਤੁਸੀਂ ਅੱਗੇ ਸਟੇ ਕਰੋ, ਰੈਸਟ ਕਰੋ, ਕੋਈ ਚੱਕਰ ਨਹੀਂ, ਮੈਨੂੰ 5, 10, 15, 20 ਮਿੰਟ, 25 ਮਿੰਟ ਜਿੰਨੇ ਵੀ ਲੱਗਣਗੇ ਲੱਗ ਜਾਣਗੇ, ਤੁਸੀਂ ਆਰਾਮ ਨਾਲ ਅੱਗੇ ਆਪਣਾ ਜਿਹੜਾ ਮਾੜਾ ਮੋਟਾ ਕੰਮ ਕਿਸੇ ਪ੍ਰਕਾਰ ਦਾ ਨਿਪਟਾਉਣ ਵਾਲਾ ਹੈਗਾ ਉਹ ਨਿਪਟਾ ਲਓ, ਕੋਈ ਟੈਨਸ਼ਨ ਦੀ ਗੱਲ ਨਹੀਂ ਹੈ। ਆਪਣਾ ਕੰਮ ਇੱਧਰ ਸਾਰਾ ਹੋ ਰਿਹਾ ਹੈਗਾ, ਅੱਗੇ ਉਹ ਆਪਣੇ ਹਿਸਾਬ ਨਾਲ ਰੈਡੀ ਨੇ ਤੇ ਕਿਸੇ ਪ੍ਰਕਾਰ ਦਾ ਕੋਈ ਵੀ ਦਿੱਕਤ ਵਾਲੀ ਗੱਲ ਹੈ ਨਹੀਂ। ਅਸੀਂ ਸੇਫ ਜ਼ੋਨ 'ਚ ਹਾਂ, 500-700 ਮੀਟਰ ਦੇ ਏਰੀਆ ਦੇ ਵਿੱਚ ਹਾਂ ਤੇ ਆਪਾਂ ਇਕੱਠੇ ਹਾਂ ਜੀ।
ਇੱਧਰ ਹਲੇ ਕੰਮ ਆਪਣਾ ਚੱਲੀ ਜਾਂਦਾ ਹੈ ਤੇ ਟਾਇਰ ਟੇਢਾ ਜਿਹਾ ਹੋ ਗਿਆ ਤਾਂ, ਟੇਢਾ ਹੋ ਗਿਆ ਤਾਂ ਟਾਇਰ ਸੀਧਾ ਹੋ ਗਿਆ ਹੈ। ਤੇ ਟਾਇਰ ਟੇਢਾ ਜਿਹਾ ਹੋ ਗਿਆ ਸੀ, ਤਾਰਾਂ ਕਾਫੀਆਂ ਨਵੀਆਂ ਹੀ ਪਈਆਂ ਤੇ ਪੂਰੀ ਸਰਵਿਸ ਹੋ ਰਹੀ ਸਾਈਕਲ ਦੀ ਤੇ ਅੱਧਾ ਪੌਣਾ ਘੰਟਾ ਹਲੇ ਲੱਗਣਾ ਹੈ। ਤੇ ਕਰੋ ਵੇਟ ਕਰਦੇ ਆ, ਕਰੀ ਜਾਂਦੇ ਆ। ਦੇਖੋ ਜਮਾਂ ਸਿੱਧਾ ਹੋ ਗਿਆ। ਸਰਵਿਸ ਕੰਮ ਫਤਿਹ ਹੋ ਗਿਆ ਤੇ ਪੈਕਅਪ ਵੀ ਕਰ ਲਿਆ। 250 ਰੁਪਈਆ ਲੱਗਿਆ ਜੀ ਤੇ ਪੂਰੀ ਸਰਵਿਸ ਹੋ ਗਈ ਜੀ। ਛਰਰੇ, ਤਾਰਾਂ, ਇਹ ਉਹ ਸਭ ਕੁਝ ਲਟਰਮ ਸ਼ਟਰਮ ਲੱਗ ਗਿਆ। ਚਲੋ ਚਲੀਏ, ਪੈਡਲ ਸ਼ੁਰੂ ਕਰੀਏ ਮਾਰਨੇ। ਸ਼ਹਿਰ ਇਟਾਵਾ ਪਾਰ ਕਰਕੇ ਅਸੀਂ ਚੜ੍ਹ ਗਏ ਸੀਗੇ ਹਾਈਵੇ ਤੇ, ਤੇ ਮੈਂ ਸਾਈਕਲ ਦੇਖ ਰਿਹਾ ਸੀਗਾ, ਜਮਾਂ ਹੁਣ ਵਧੀਆ ਚੱਲ ਰਿਹਾ ਹੈ, ਪਰ ਹਲਕੀ ਜਿਹੀ ਦਿੱਕਤ ਲੱਗ ਰਹੀ ਹੈ। ਚਲੋ ਅੱਗੇ ਕੋਈ ਆਏਗਾ ਤਾਂ ਚੈੱਕ ਕਰਾਵਾਂਗੇ। ਥੋੜ੍ਹਾ ਜਿਹਾ ਅਗਲਾ ਚੱਕਾ ਹਲੇ ਡੋਲ ਰਿਹਾ ਹਲਕਾ ਜਿਹਾ। ਕਹਿੰਦਾ ਕਿਤੇ ਵੱਜਿਆ ਵੁੱਜਿਆ, ਐਕਸੀਡੈਂਟ ਹੋ ਰਿਹਾ। ਮੈਂ ਕਿਹਾ ਇਦਾਂ ਦਾ ਕੁਝ ਨਹੀਂ ਹੈਗਾ, ਪਰ ਪਤਾ ਨਹੀਂ, ਹੋ ਵੀ ਸਕਦਾ ਕਿਤੇ ਨਾ ਕਿਤੇ ਕਈ ਵਾਰੀ ਖੱਡੇ ਖੁੱਡੇ 'ਚ ਲੱਗ ਜਾਂਦਾ ਤੇ ਉਹ ਐਕਸੀਡੈਂਸ਼ੀਅਲ ਟਾਈਪ ਹੀ ਹੋ ਜਾਂਦਾ ਕੰਮ। ਪਰ ਹੱਲੇ ਤਾਂ ਸਹੀ ਚੱਲ ਰਿਹਾ। ਦੇਖੋ ਜਿੱਥੇ ਤੱਕ ਲੈ ਜਾਏ ਲੈ ਜਾਵਾਂਗੇ, 60 ਕਿਲੋਮੀਟਰ ਤੱਕ ਕੱਢ ਦਾਂਗੇ। ਹੁਣ ਜਾ ਰਹੇ ਹਾਂ ਔਰਈਆ ਵੱਲ। ਇੱਥੋਂ ਦੀ 50-55 ਕਿਲੋਮੀਟਰ ਸਾਰਾ ਰਹਿ ਗਿਆ ਔਰਈਆ। ਔਰਈਆ ਅੱਜ ਗੁਰੂ ਘਰ ਸਟੇ ਕਰਾਂਗੇ। ਰਾਹ 'ਚ ਸੋਹਣੇ ਸੋਹਣੇ ਨਜ਼ਾਰੇ ਆਉਂਦੇ ਨੇ ਤਾਂ ਦਿਖਾਉਂਦੇ ਹਾਂ ਜੀ। ਇਸ ਟਾਈਮ ਜਿੱਥੇ ਅਸੀਂ ਸਾਈਕਲ ਚਲਾ ਰਹੇ ਹਾਂ, ਉਹ ਰੋਡ ਹੈ ਜੀ AH1। ਇਹ AH1 highway ਉਹ ਹਾਈਵੇ ਹੈ ਜਿਹੜਾ ਕਿ ਜਾਪਾਨ ਤੋਂ ਸ਼ੁਰੂ ਹੁੰਦਾ ਹੈ ਤੇ ਕਾਫੀ ਕੰਟਰੀਆਂ ਦੇ ਬਾਰਡਰ ਲਾ ਕੇ, ਕਈ ਕੰਟਰੀਆਂ ਦੇ ਵਿੱਚੋਂ ਨਿਕਲ ਕੇ ਆਪਣਾ ਤੁਰਕੀ ਤੇ ਬੁਲਗਾਰੀਆ ਦੇ ਬਿਲਕੁਲ ਇੱਕ ਬਾਰਡਰ ਤੇ ਜਾ ਕੇ, ਜਿਹੜਾ ਕਿ ਇਸਤਾਨਬੁਲ ਦੇ ਵੈਸਟ ਪਾਰਟ 'ਚ ਪੈਂਦਾ ਹੈਗਾ, ਉੱਥੇ ਜਾ ਕੇ ਇਹ ਖਤਮ ਹੋ ਜਾਂਦਾ ਹੈ। ਤੇ ਇੰਡੀਆ ਦੀ ਵਿੱਚੋਂ ਬਹੁਤ, ਇਹ ਯੂਪੀ ਦੇ ਵਿੱਚੋਂ ਨਿਕਲਦਾ ਹੈ ਤੇ ਬਹੁਤ ਵੱਡਾ ਏਸ਼ੀਆ ਦਾ ਲੌਂਗੈਸਟ ਸਟ੍ਰੈਚ ਹੈ ਇਹ ਜਾਪਾਨ ਤੋਂ ਇਸਤਾਨਬੁਲ ਤੱਕ ਦਾ, ਜਿਹੜਾ ਕਿ ਚਾਈਨਾ, ਜਾਪਾਨ, ਕੋਰੀਆ, ਆਪਣਾ ਬੰਗਲਾਦੇਸ਼, ਹਾਂਗਕਾਂਗ ਤੇ ਆਪਣੇ ਹੋਰ ਕੰਟਰੀਆਂ ਦੇ ਵਿੱਚੋਂ ਲੰਘ ਕੇ ਜਿਹੜਾ ਇੰਡੀਆ ਦੇ ਵਿੱਚੋਂ ਵੀ ਲੰਘਦਾ ਹੈ। ਤੇ ਇਹ ਉਹ ਹਾਈਵੇ ਹੈ ਜੀ। ਇਹਦੀ ਜਿਹੜੀ ਲੰਬਾਈ ਹੈ ਤਕਰੀਬਨ 21,000 ਕਿਲੋਮੀਟਰ ਤੇ 12,000 ਕੁਝ ਮਾਈਲ ਦੇ ਕਰੀਬ, ਤਕਰੀਬਨ ਦੀ ਹੈਗੀ 13,000 ਮੀਲ ਦੇ ਕਰੀਬ। ਤੇ ਜਦੋਂ AH1 ਬਾਰੇ ਪੜ੍ਹਿਆ ਸੀਗਾ ਤਾਂ ਸੁਣ ਕੇ ਬੜਾ ਉਹ ਲੱਗਿਆ ਸੀਗਾ ਕਿ ਇਦਾਂ ਕਿੱਦਾਂ ਹੋ ਸਕਦਾ ਹੈ ਕਿ ਇੰਡੀਆ ਦੇ ਵਿੱਚ ਵੀ ਇਹ ਹਾਈਵੇ ਲੱਗਦਾ ਹੈ, ਬਾਹਰ ਵੀ ਜਾਂਦਾ ਇਹ ਹਾਈਵੇ ਰੋਡ ਕਿੱਦਾਂ। ਤੇ ਮਿਆਂਮਾਰ ਦੇ ਵਿੱਚੋਂ ਹੋ ਕੇ, ਬੰਗਲਾਦੇਸ਼ ਵਿੱਚੋਂ ਹੋ ਕੇ ਜਿਵੇਂ ਜਾਂਦਾ ਹੈਗਾ, ਤੇ ਇਹ ਉਹੀ ਰੋਡ ਹੈ ਜਿਹੜਾ ਰੋਡ ਟਰਾਂਸਪੋਰਟ ਲਈ ਯੂਜ਼ ਕਰਿਆ ਜਾਂਦਾ ਹੈਗਾ ਵਾ, ਜੇ ਕੋਈ ਸਮਾਨ ਟਰਾਂਸਪੋਰਟ ਕਰਨਾ ਹੋਵੇ ਵਾਇਆ ਲੈਂਡ ਟਰਾਂਸਪੋਰਟ। AH1 ਜਿਹੜਾ ਹਾਈਵੇ ਹੈ, ਇਹ ਹਾਈਵੇ ਹੈ ਏਸ਼ੀਅਨ ਹਾਈਵੇ। ਤੇ ਇਹ ਏਸ਼ੀਅਨ ਹਾਈਵੇ ਦਾ ਨੈਟਵਰਕ ਹੁੰਦਾ, ਜਿਵੇਂ ਇੰਡੀਆ ਦੇ ਵਿੱਚ ਹੁੰਦਾ ਜੀ ਆਪਣਾ NH, national highway network, ਉਦਾਂ ਹੀ ਆਪਣਾ AH1 ਜਿਹੜਾ ਹੈ ਏਸ਼ੀਅਨ ਹਾਈਵੇ ਨੈਟਵਰਕ ਹੈ। ਪਹਿਲੇ ਨੰਬਰ ਤੇ ਇਸ ਕਰਕੇ ਕਿਉਂਕਿ ਲੌਂਗੈਸਟ ਸਟ੍ਰੈਚ ਹੈ, ਟੋਕੀਓ ਤੋਂ ਸ਼ੁਰੂ ਹੁੰਦਾ ਹੈ ਤੇ ਤੁਰਕੀ ਬੁਲਗਾਰੀਆ ਦੇ ਬਾਰਡਰ ਇਸਤਾਨਬੁਲ ਦੇ ਵੈਸਟਰਨ ਪਾਰਟ ਤੇ ਜਾ ਕੇ ਖਤਮ ਹੁੰਦਾ ਹੈ। 20,500 ਕੁਛ ਕਿਲੋਮੀਟਰ ਦੀ ਜਿਹੜੀ ਹੈ ਇਹ ਆਪਣੀ ਲੈਂਥ ਕਵਰ ਕਰਦੇ ਹੋਏ ਖਤਮ ਹੁੰਦਾ ਹੈਗਾ, ਸ਼ੁਰੂਆਤ ਤੋਂ ਐਂਡ ਤੱਕ ਜਾਂਦਾ ਹੈ। ਤੇ ਏਸ਼ੀਆ ਦਾ ਸਭ ਤੋਂ ਲੰਬਾ ਰੋਡ ਹੈ ਜੀ ਇਹ। ਕਦੇ ਨਹੀਂ ਸੋਚਿਆ ਸੀਗਾ ਐਦਾਂ ਦੇ ਰੋਡਾਂ ਤੇ ਸਾਈਕਲ ਚਲਾਵਾਂਗੇ। AH-1 Etawah ਹੁੰਦੇ ਹੋਏ ਔਰਈਆ ਜਾ ਰਹੇ ਹਾਂ ਜੀ। ਇੱਕ ਵਾਰ ਅਸੀਂ NH 44 ਤੇ ਚਲਾ ਰਹੇ ਸੀਗੇ, ਜਿਹੜਾ ਕਿ national highway 44, longest stretch from Srinagar to Kanyakumari. ਇਸ ਟਾਈਮ ਅਸੀਂ AH-1 ਤੇ ਚਲਾ ਰਹੇ ਹਾਂ। ਮਤਲਬ ਬਾਬੇ ਦੀ ਕਿਰਪਾ ਰਹੀ, AH-1 ਜਿਹੜਾ ਹੈਗਾ ਅਸੀਂ ਜ਼ਰੂਰ ਕਵਰ ਅਪ ਕਰਾਂਗੇ ਸਾਰਾ ਦਾ ਸਾਰਾ। ਇਹਨਾਂ ਰੋਡਾਂ ਤੋਂ ਹੁੰਦੇ ਹੋਏ ਅਸੀਂ ਜਿਹੜਾ ਹੈਗਾ ਜਾਵਾਂਗੇ, ਅਗਰ ਬਾਬੇ ਦੀ ਫੁੱਲ ਕਿਰਪਾ ਰਹੀ। ਬੁਲਗਾਰੀਆ ਤੱਕ ਵੀ ਜਾਵਾਂਗੇ, ਤੁਰਕੀ ਵੀ ਕਰਾਂਗੇ, ਜਿਹੜੀ ਕੈਪੀਟਲ ਉੱਥੇ ਦੀ ਇਸਤਾਨਬੁਲ, ਉਹ ਵੀ ਘੁੰਮਾਂਗੇ ਪੂਰੀ ਦੀ ਪੂਰੀ। ਬੁਲਗਾਰੀਆ ਘੁੰਮਾਂਗੇ, ਉਸ ਤੋਂ ਬਾਅਦ ਸਾਰੀ ਯੂਰੋਪੀਅਨ ਕੰਟਰੀਜ਼ ਘੁੰਮਾਂਗੇ, ਜਿਹੜੀ ਯੂਰੇਸ਼ੀਆ ਰੀਜਨ ਚ ਆਉਂਦੀ ਆ, ਉਹ ਵੀ ਘੁੰਮਾਂਗੇ। ਤੇ ਬਸ ਤੁਹਾਡੀ ਸਪੋਰਟ ਬਣੀ ਰਹੇ ਤਾਂ ਮੈਂ ਕਹਿੰਦਾ ਪੂਰਾ ਵਰਲਡ ਹੀ ਸਾਈਕਲ ਤੇ ਗਾ ਦਿਆਂਗੇ। ਸਾਰੇ ਆਪਣੇ ਭਰਾ ਮਿਲ ਗਏ ਨੇ ਤੇ ਪਿੱਛੇ ਮਾੜੇ ਕੁ ਢਾਬੇ ਤੇ ਰੁਕੇ ਸੀਗੇ ਤੇ ਮਾੜੀ ਲੱਸੀ ਲੁੱਸੀ ਪੀ ਕੇ ਅੱਗੇ ਨੂੰ ਜਾ ਰਹੇ ਹਾਂ ਜੀ ਹੁਣ ਔਰਈਆ ਵੱਲ ਨੂੰ। ਮੌਸਮ ਕਦੀ ਬਰਸੀਤੋ ਹੋ ਜਾਂਦਾ ਹੈ, ਕਦੀ ਗਰਮੀਤੋ ਹੋ ਜਾਂਦਾ ਹੈ, ਸਮਝ ਨਹੀਂ ਆ ਰਿਹਾ। ਦੋ ਪਾਸੇ ਦਾ ਮੌਸਮ ਚੱਲੀ ਜਾਂਦਾ ਹੈ, ਕਦੀ ਗਰਮੀ ਤੇ ਕਦੀ ਠੰਡ, ਬਸ ਚੱਲੀ ਜਾਂਦਾ ਜੀ। ਗਿੱਲੇ ਦੋਨੋਂ ਪਾਸੇ ਹੋ ਰਹੇ ਆ, ਬਾਰਿਸ਼ ਆਵੇ ਤਾਂ ਵੀ ਗਿੱਲੇ, ਗਰਮੀ ਹੋਵੇ ਤਾਂ ਵੀ ਗਿੱਲੇ। ਹੁਣੇ 2-4 ਮਿੰਟ ਪਹਿਲੇ ਧੁੱਪ ਸੀਗੀ, ਨਾਲ ਹੀ ਬੱਦਲਵਾਹੀ ਸ਼ੁਰੂ ਹੋ ਗਈ, ਹਲਕੀ ਹਲਕੀ ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ ਸੀ। ਟੋਰੈਂਟ ਬਹੁਤ ਅੱਗੇ ਜਾ ਰਿਹਾ ਹੈ। ਉੱਦਾਂ ਟੋਰੈਂਟ ਵੈਸੇ ਫਾਰਮਾਸਿਊਟੀਕਲਸ ਦੀ ਲਾਈਨ ਦੇ ਵਿੱਚ ਹੈ, ਪਰ ਇਧਰਲੇ ਪਾਸੇ ਪੰਪ ਵੀ ਨੇ ਇਹਦੇ, ਗੁਜਰਾਤ 'ਚ ਵੀ ਨੇ ਟੋਰੈਂਟ ਦੇ ਪੰਪ। ਸ਼ਹਿਰ ਬਾਬਰਪੁਰ ਖੱਬੇ ਹੱਥ, ਇੱਕ ਔਰਈਆ ਡਿਸਟ੍ਰਿਕਟ ਦੇ ਵਿੱਚ ਹੀ ਇਹ ਪੈਂਦਾ। ਔਰਈਆ 20-22 ਕਿਲੋਮੀਟਰ ਰਹਿ ਗਈ ਹੈ। ਤੇ ਇੱਕ ਗੱਲ ਚਲਦੇ ਚਲਦੇ ਇਹ ਰਾਹ ਤੇ ਆਪਾਂ ਨੂੰ ਇੱਕ ਪਿੱਛੇ ਬਾਈ ਨੇ ਦੱਸੀ, ਤੇ ਉਹ ਬਾਈ ਨੇ ਜਿਹੜੀ ਗੱਲ ਦੱਸੀ ਆਪਾਂ ਨੂੰ, ਉਹ ਕਿਤੇ ਨਾ ਕਿਤੇ ਮੈਨੂੰ ਡਾਊਟ ਸੀਗਾ ਤੇ ਉਹ ਹੁਣ ਕਲੀਅਰ ਹੋ ਗਿਆ। ਆਪਾਂ ਜਿਹੜੇ ਹਾਈਵੇ ਤੇ ਇਸ ਟਾਈਮ ਹੈਗੇ ਆ, AH-1 highway ਤੇ, ਜਿਹੜਾ ਕਿ ਏਸ਼ੀਅਨ ਹਾਈਵੇ ਨੈਟਵਰਕ ਹੈ, ਇਹ ਹਾਈਵੇ ਮਾਡਰਨ ਸਿਲਕ ਰੂਟ ਦੇ ਨਾਲ ਜੁੜਿਆ ਹੋਇਆ ਹਾਈਵੇ ਸੀਗਾ ਵੀ ਤੇ ਹੈਗਾ ਵੀ। ਤੇ ਇਹ ਸਿਲਕ ਰੂਟ ਵਾਲਾ ਜਿਹੜਾ ਹਾਈਵੇ ਹੈ, ਇਹ ਸਿਲਕ ਰੂਟ ਨਾਲ ਜੁੜਿਆ ਹੋਇਆ ਹੈ। ਸਿਲਕ ਰੂਟ ਤਾਂ ਸਾਰਿਆਂ ਨੂੰ ਹੀ ਪਤਾ ਹੋਏਗਾ ਸਿਲਕ ਰੂਟ ਕੀ ਹੁੰਦਾ ਹੈ, ਜਿਹੜਾ ਕਿ ਇੱਕ ਟ੍ਰੇਡ ਕਰਨ ਵਾਸਤੇ ਸੜਕਾਂ ਬਣਾਈਆਂ ਗਈਆਂ ਸੀਗੀਆਂ ਆਲ ਓਵਰ ਫਰੋਮ ਯੂਰਪ ਤੋਂ ਲੈ ਕੇ ਸਾਰਾ ਏਸ਼ੀਅਨ ਡਿਵੀਜ਼ਨ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਉਹਨਾਂ ਲਈ। ਅਸੀਂ ਉਹੀ ਸਿਲਕ ਰੂਟ ਵਾਲੇ ਰਾਹ ਤੇ ਹੈਗੇ ਆ, ਜਿਹੜਾ ਕਿ ਵੀਅਤਨਾਮ, ਕੰਬੋਡੀਆ, ਲਾਓਸ, ਮਿਆਂਮਾਰ, ਬੰਗਲਾਦੇਸ਼, ਹੋਰ ਕਈ ਕੰਟਰੀਆਂ, ਸਾਊਥ ਕੋਰੀਆ, ਚਾਈਨਾ, ਜਾਪਾਨ ਤੋਂ ਸ਼ੁਰੂ ਹੋ ਕੇ ਆਪਣਾ ਤੁਰਕੀ ਦੀ ਕੈਪੀਟਲ ਇਸਤਾਨਬੁਲ ਦੇ ਵੈਸਟਰਨ ਏਰੀਆ ਜਿਹੜਾ ਆਪਣਾ ਪੈਂਦਾ ਜੀ, ਬੁਲਗਾਰੀਆ ਤੇ ਆਪਣਾ ਤੁਰਕੀ ਦਾ ਜਿਹੜਾ ਬਾਰਡਰ ਹੈ, ਉੱਥੇ ਜਾ ਕੇ ਇਹ ਸਮਾਪਤ ਹੋ ਜਾਂਦਾ ਹੈ। AH-1, longest stretch of Asian highway network. ਬੈਠੇ ਆ 2-4 ਮਿੰਟ, ਇੰਤਜ਼ਾਰ ਕਰ ਰਹੇ ਹਾਂ, ਥੋੜਾ ਜਿਹਾ ਅੱਗੇ ਆ ਗਿਆ ਮੈਂ, ਆਪਣੇ ਬੰਦਿਆਂ ਦਾ ਇੰਤਜ਼ਾਰ ਕਰ ਰਹੇ ਹਾਂ ਹਾਈਵੇ ਤੇ। ਤੇ ਇਹ ਹਾਈਵੇ ਟ੍ਰੇਡ ਲਈ ਬੜਾ ਜ਼ਿਆਦਾ ਮੰਨਿਆ ਜਾਂਦਾ। ਆਹ ਦੇਖੋ ਬਾਈ ਸਾਹਿਬ, ਜ਼ੋਰ, ਪੱਟਾਂ ਦਾ ਜ਼ੋਰ। ਇਹ ਜਿਹੜਾ ਹਾਈਵੇ ਹੈ, ਇਹ ਇੰਟਰਨੈਸ਼ਨਲ ਟ੍ਰੇਡ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਹਾਈਵੇ ਹੈ ਜਿਹੜਾ, ਉਹ ਇੰਟਰਨੈਸ਼ਨਲ ਟ੍ਰੇਡ ਦੀ ਰੀੜ੍ਹ ਦੀ ਹੱਡੀ ਹੈ ਜੀ। ਥੋੜਾ ਢਾਬੇ ਕੰਨੀ ਵੇਟ ਕਰੀ ਜਾਂਦੇ ਸੀਗੇ। ਇੱਧਰ ਮੌਸਮ ਫਿਰ ਬਰਸਾਤੀ ਬਰਸਾਤੀ ਹੋ ਗਿਆ ਤੇ ਚਲੋ ਚਲੀਏ ਜੀ। NH 19, national highway 19, ਤੇ ਇਹ ਕਲਕੱਤੇ ਤੱਕ ਜਾਂਦਾ ਹੈ ਜੀ। 4 ਏਕੜ ਭੂਮੀ ਵਿਕਾਊ ਹੈ ਜੀ। ਤੇ ਇਹ ਰੋਡ ਸਿਲਕ ਰੂਟ ਦਾ ਹਿੱਸਾ ਹੈ, ਮਾਡਰਨ ਸਿਲਕ ਰੂਟ ਦਾ। ਤੇ ਕਹਿੰਦੇ ਨੇ ਇੱਥੇ ਦੇ ਕੁਝ ਕੁ ਲੋਕਾਂ ਦੇ ਮੈਂ ਮੂੰਹਾਂ 'ਚ ਸੁਣਿਆ, ਦੋ ਤਿੰਨ ਬੰਦਿਆਂ ਨੇ ਜ਼ਰੂਰ ਕਿਹਾ ਇਹ ਕਿ ਇਹ ਜਿਹੜਾ ਰੋਡ ਹੈ ਜੀ, ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਵਾ ਅਗਰ ਰਿਲੇਸ਼ਨ ਬਹੁਤ ਚੰਗੇ ਰਹੇ ਤਾਂ ਸਿਲਕ ਰੂਟ ਜਿਹੜਾ ਹੈਗਾ ਦੁਬਾਰਾ ਚਾਲੂ ਹੋਏਗਾ ਤੇ ਜਿਹੜਾ ਆਪਣਾ ਐਕਸਪੋਰਟ ਵਰਕ ਹੈ ਇੰਡੀਆ ਤੋਂ, ਜਿਹੜਾ ਆਪਣਾ ਟ੍ਰੇਡ ਵਰਕ ਹੈ, ਉਹ ਦੁਬਾਰਾ ਤੋਂ ਚੱਲਣਾ ਸ਼ੁਰੂ ਹੋ ਜਾਏਗਾ। ਤੇ ਇਹ ਜਿਹੜੀ ਜ਼ਮੀਨ ਹੈ ਹਾਈਵੇ ਤੇ ਹੈ, ਜੇ ਕਿਸੇ ਨੂੰ ਨੀਡ ਹੋਵੇ ਲੈ ਸਕਦਾ ਹੈ। ਅਜੀਤ ਮੱਲ ਜੀ, ਤੇ ਅਜੀਤ ਮੱਲ ਦੇ ਵਿੱਚ ਇਹ ਏਰੀਆ ਪੈਂਦਾ ਹੈ। ਮੇਨ NH AH-1 ਤੇ NH 19 highway ਤੇ ਇਹ ਜਿਹੜੀ ਹੈ ਆਪਣੀ ਜ਼ਮੀਨ ਵਿਕਾਊ ਹੈ ਜੀ। ਆਉਣ ਵਾਲੇ ਟਾਈਮ 'ਚ ਹੋ ਸਕਦਾ ਵਾ ਕਿ ਇੱਥੇ ਰੇਟ ਬੜੇ ਵੱਧ ਜਾਣ। ਤੇ ਫੈਕਟ ਦੀ ਗੱਲ ਤਾਂ ਇਹ ਹੈ ਕਿ ਆਪਾਂ ਇੱਕ ਟਰਾਇਲ ਲੈ ਸਕਦੇ ਹਾਂ ਆਪਣੀ ਇਨਵੈਸਟਮੈਂਟ ਦੇ ਵਿੱਚ। ਬਾਕੀ ਜਿਹੜੀ ਮੈਂ ਪਿੱਛੇ ਗੱਲ ਬੋਲੀ, ਇਹ ਕਿਸੇ ਵੀ ਤੱਤ ਦੇ ਆਧਾਰ ਤੇ ਨਹੀਂ ਬੋਲੀ, ਇਹ ਮੈਂ ਬੰਦਿਆਂ ਕੋਲ ਸੁਣੀ ਹੈ, ਤਾਂ ਹੀ ਮੈਂ ਜਵਾਬ ਜਿਹੜਾ ਹੈਗਾ ਤੁਹਾਨੂੰ ਦਿੱਤਾ ਉਹਦਾ। ਕੋਈ ਕਨਫਰਮੇਸ਼ਨ ਨਹੀਂ ਹੈ, ਕੋਈ ਕਿਸੇ ਪ੍ਰਕਾਰ ਦਾ ਆਪਣਾ ਜਿਹੜਾ ਹੈਗਾ ਇਹਦੇ ਤੇ ਕਨਫਰਮੇਸ਼ਨ ਮੈਂ ਨਹੀਂ ਦਿੰਦਾ, ਕਮਿਟਮੈਂਟ ਨਹੀਂ ਕਰਦਾ, ਪਰ ਇੰਨਾ ਜ਼ਰੂਰ ਮੈਂ ਦੱਸ ਰਿਹਾ, ਉਹ ਬੰਦੇ ਇੰਨੇ ਵਿਸ਼ਵਾਸ ਨਾਲ ਬੋਲ ਰਹੇ ਸੀ ਜ਼ਮੀਨ ਜਿਹੜੀ ਹੈ ਇੱਥੇ ਆਉਣ ਵਾਲੇ ਟਾਈਮ 'ਚ ਰੇਟ ਵਧਣਗੇ। ਅੱਗੇ ਜਾ ਕੇ ਕੋਈ ਬੰਦਾ ਹੋਇਆ ਤਾਂ ਮੈਂ ਜ਼ਮੀਨ ਦਾ ਰੇਟ ਵੀ ਜ਼ਰੂਰ ਪੁੱਛ ਕੇ ਦੱਸਾਂਗਾ ਇਸ ਹਾਈਵੇ ਤੇ ਕੀ ਰੇਟ ਹੈ ਜੀ। ਹਾਈਵੇ ਦੇ ਨਾਲ ਲੱਗਦੀਆਂ ਜ਼ਿਆਦਾਤਰ ਜ਼ਮੀਨਾਂ ਦੇਖ ਸਕਦੇ ਹੋ ਜੀ ਤੁਸੀਂ। ਤੁਰਦੇ ਤੁਰਦੇ ਇੱਕ ਅੰਗਰੇਜ਼ ਨਾਲ ਗੱਲਬਾਤ ਕਰੀ ਤੇ ਬਰਸਾਤ ਵਾਲਾ ਕੰਮ ਫੇਰ ਹੋ ਗਿਆ। ਤੇ ਹਾਈਡਰੇਸ਼ਨ ਹੋਣ ਵਾਸਤੇ ਪੰਪ ਤੋਂ ਵਧੀਆ ਜਗ੍ਹਾ ਕੋਈ ਵੀ ਹੈ ਨਹੀਂਗੀ। ਡੀਹਾਈਡਰੇਟ ਹੋ ਜਾਓ ਤੇ ਠੰਡਾ ਪਾਣੀ ਪੰਪ ਵਾਲਿਆਂ ਤੋਂ ਲੈ ਲਓ ਜੀ। 20 ਤੋਂ 25 ਮਿੰਟ ਇਸ ਪੰਪ ਤੇ ਖੜੇ ਰਹੇ ਤੇ ਹੁਣ ਚੱਲ ਰਹੇ ਹਾਂ ਜੀ। ਮੈਂ ਕਹਿੰਦਾ ਇੰਨੀ ਕੁ ਨਾ ਤਿਆਰੀ ਆਪਾਂ ਹੁਣ ਜ਼ਰੂਰ ਕਰਿਆ ਕਰਨੀ ਹੈ। ਆਪਾਂ ਪ੍ਰੋਪਰ ਬਰਸਾਤੀ ਹੈ ਜਿਵੇਂ ਮੌਸਮ ਹੈਗਾ ਨਾ ਇਹ, ਇਹਦੇ ਵਿੱਚ ਤੁਰਨ ਫਿਰਨ ਦਾ ਆਪਾਂ ਪੂਰਾ ਜੁਗਾੜਮੈਂਟ ਜਿਹਾ ਕਰ ਲੈਣਾ। ਇਹਦੇ ਅੱਗੇ ਅਸੀਂ ਉਹ ਛੱਤ ਜਿਹੀ ਲਵਾ ਲੈਣੀ ਹੈ ਜੀ ਸਾਈਕਲ ਅੱਗੇ, ਜਿਹੜਾ ਪੂਰਾ ਐਨ ਕਵਰ ਕਰ ਦੂਗੀ। ਜ਼ੋਰ ਜ਼ਰੂਰ ਲੱਗਿਆ ਕਰੂਗਾ ਹਵਾ ਹੁਵਾ ਵਾਲਾ ਜਿਹੜਾ, ਪਰ ਇਦਾਂ ਦੀ ਕੋਈ ਛੱਤ ਤਿਆਰ ਕਰਵਾਉਣੀ ਹੈ ਜੀ ਅਸੀਂ। ਇੱਕ ਛੋਟੀ ਜਿਹੀ ਬੇਨਤੀ ਹੈ ਜੀ, ਬੇਨਤੀ ਇਹ ਹੈ, ਆਪਣੀ ਫਿਲਮ ਹੈ ਜੀ ਮਹਾਵਤਾਰ ਨਰਸਿਮਹਾ, ਉਹ ਲੱਗ ਗਈ ਹੈ ਜਾ ਕੇ ਆਪਣੇ ਥੀਏਟਰਾਂ ਦੇ ਵਿੱਚ, ਤੇ ਜਰੂਰ ਜਾਓ, ਜਰੂਰ ਦੇਖੋ, ਫੁੱਲ ਸਪੋਰਟ ਕਰੋ ਜੀ।
ਪਿੱਛੇ ਬੋਰਡ ਲੱਗਿਆ ਸੀ, ਮੈਂ ਵੀਡੀਓ ਨਹੀਂ ਬਣਾ ਪਾਇਆ, ਤੇ ਉਹ ਬੋਰਡ ਸੀਗਾ ਬੁੰਦੇਲਖੰਡ ਐਕਸਪ੍ਰੈਸ, ਜਿਹੜਾ ਕਿ ਇੱਥੋਂ ਸ਼ੁਰੂ ਹੋ ਕੇ 1 ਕਿਲੋਮੀਟਰ ਤੋਂ ਅੱਗੇ ਚਿੱਤਰਕੂਟ ਤੱਕ ਜਾਂਦਾ ਹੈ। ਤੇ ਇਹ ਜਿਹੜਾ ਏਰੀਆ ਸਾਰਾ ਪੈਂਦਾ ਹੈ ਜੀ ਕਾਨਪੁਰ ਤੱਕ ਦਾ, ਇਹ ਸਾਰਾ ਏਰੀਆ ਅਵਧੀ ਰੀਜਨ ਹੈ। ਤੇ ਇਹ ਕਨੌਜ ਵੀ ਨਾਲ ਲੱਗਦਾ ਹੈਗਾ, ਪਰ ਜਿਹੜਾ ਆਪਣਾ ਕਾਨਪੁਰ ਹੈ ਉਹਦੇ ਵਿੱਚ ਆਪਣੀ ਭਾਸ਼ਾ ਜਿਹੜੀ ਬੋਲੀ ਜਾਂਦੀ ਹੈ ਮਿਕਸ ਜਿਹੀ ਹੈ। ਉੱਥੇ ਲੋਕ ਜਿਹੜੇ ਨੇ ਆਪਣੀ ਸ਼ਾਇਦ ਮੇਰੇ ਹਿਸਾਬ ਨਾਲ ਅਵਧੀ ਬੋਲਦੇ ਨੇ, ਕਿਉਂਕਿ ਅਵਧ ਰੀਜਨ ਦੇ ਵਿੱਚ ਹੀ ਹੈ ਉਹ। ਤੇ ਉਸ ਤੋਂ ਬਾਅਦ ਆਪਣਾ ਮਿਕਸ ਜਿਹੀ ਇੱਕ ਭਾਸ਼ਾ ਉਹਨਾਂ ਦੀ, ਕਨੌਜੀ ਭਾਸ਼ਾ ਬੜੀ ਸੋਹਣੀ ਬੋਲੀ ਜਾਂਦੀ ਹੈ। ਕਨੌਜ ਜਿਹੜਾ ਹੈਗਾ ਉਹ ਫੇਮਸ ਹੈ ਜੀ ਆਪਣੇ ਇੱਤਰਾਂ ਵਾਸਤੇ। ਉੱਥੇ ਇੱਤਰ ਬੜੇ ਬਣਦੇ ਨੇ, ਖੁਸ਼ਬੂ ਵਾਲੇ ਇੱਤਰ ਜਿਹੜੇ ਆਉਂਦੇ ਨੇ ਉਹ ਬਹੁਤ ਬਣਦੇ ਨੇ। ਤੇ ਉਸ ਤੋਂ ਬਾਅਦ ਇੱਥੇ ਖੜੀ ਬੋਲੀ ਵੀ ਬੋਲੀ ਜਾਂਦੀ ਹੈ, ਖੜੀ ਬੋਲੀ ਬੋਲਦੇ। ਮੇਰਾ ਦੋਸਤ ਹੈ, ਉਹ ਖੜੀ ਬੋਲੀ ਬੋਲਦਾ ਇੱਥੇ, ਤੇ ਆਪਾਂ ਸ਼ਾਇਦ ਹੋ ਸਕਦਾ ਹੈ ਕਿ ਉਹਦੇ ਕੋਲ ਹੀ ਰੁਕੀਏ, ਅਗਰ ਉਹ ਅਵੇਲੇਬਲ ਹੋਇਆ ਮੈਂ ਕਾਲ ਕਰੂੰਗਾ ਉਹਨੂੰ ਕਿ ਆਪਾਂ ਉਹਦੇ ਕੋਲ ਰੁਕੀਏ ਤੇ ਬਾਕੀ ਤੁਹਾਨੂੰ ਇੱਥੇ ਦਾ ਵੀ ਥੋੜ੍ਹਾ ਕਲਚਰਲ ਡਿਫਰੈਂਸਿਸ ਦਿਖਾਈਏ, ਇੱਥੇ ਦੇ ਕਿੱਦਾਂ ਦੇ ਲੋਕ ਨੇ, ਕਾਨਪੁਰ ਦੇ ਕਿੱਦਾਂ ਦੀ ਬੋਲੀ ਹੈ ਤੇ ਲੋਕ ਇੱਥੇ ਕੀ, ਮਤਲਬ ਇੱਥੇ ਦਾ ਫੇਮਸ ਥਾਵਾਂ ਨੇ। ਬਾਕੀ ਤੁਹਾਨੂੰ ਮੈਂ ਪਿੱਛੇ ਇਹ ਵੀ ਦੱਸਿਆ ਸੀਗਾ, ਇੱਥੇ ਕਾਫੀ ਡਾਇਲੈਕਟ ਦੇ ਲੋਕ ਨੇ ਆਪਣੇ ਯੂਪੀ ਦੇ ਵਿੱਚ। ਜਿੱਦਾਂ ਬੁੰਦੇਲਖੰਡ ਹੈ, ਉਹ ਸਾਰਾ ਬੁੰਦੇਲੀ ਬੋਲਦਾ ਹੈ, ਬੁੰਦੇਲੀ ਰੀਜਨ ਚ ਆ ਜਾਂਦਾ ਕਿਉਂਕਿ। ਫਿਰ ਅਵਧੀ ਹੈ, ਬ੍ਰਜ ਹੈ, ਆਪਣੀ ਭੋਜਪੁਰੀ ਹੈ ਆਪਣੀ, ਇਹ ਬਹੁਤ ਸਾਰੀਆਂ ਭਾਸ਼ਾਵਾਂ ਨੇ ਆਪਣੇ ਇਸ ਰੀਜਨ ਦੇ ਵਿੱਚ। ਤੇ ਬੜਾ ਵਧੀਆ ਲੱਗਦਾ ਹੈ ਜਦੋਂ ਆਪਾਂ ਅਲੱਗ-ਅਲੱਗ ਪ੍ਰਕਾਰ ਦੀਆਂ ਭਾਸ਼ਾਵਾਂ ਸੁਣਦੇ ਹਾਂ, ਕੰਨਾਂ 'ਚ ਪੈਂਦੀਆਂ ਤੇ ਪਤਾ ਲੱਗਦਾ ਇੰਡੀਆ ਕਿੰਨਾ ਡਾਈਵਰਸ ਹੈ। ਇਹ ਸਾਰੇ ਮੰਡਲ ਨੇ ਜਿਹੜੇ ਤੁਹਾਨੂੰ ਮੈਂ ਪਹਿਲੇ ਵੀ ਆਪਣੀ ਵੀਡੀਓ 'ਚ ਦੱਸਿਆ ਹੋਇਆ ਹੈ। ਬੁੰਦੇਲ ਭਾਸ਼ਾ ਵਾਲਾ, ਬੁੰਦੇਲਖੰਡੀ ਰੀਜਨ, ਇਹ ਸਾਰਾ ਜਿੱਦਾਂ ਬ੍ਰਜ ਦੇ ਵਿੱਚ ਬੋਲੀ ਜਾਂਦੀ ਹੈ ਬ੍ਰਜ ਭਾਸ਼ਾ, ਬ੍ਰਜ ਮੰਡਲ। ਜਿਵੇਂ ਆਪਾਂ ਉੱਤਰਾਖੰਡ 'ਚ ਗਏ ਸੀ, ਉੱਥੇ ਦੇਖਿਆ ਸੀਗਾ ਇੱਕ ਕੁਮਾਊਂ ਮੰਡਲ ਸੀਗਾ, ਇੱਕ ਗੜਵਾਲ ਮੰਡਲ ਸੀਗਾ। ਇਦਾਂ ਹੀ ਆਪਣੇ ਇੱਥੇ ਵੀ ਮੰਡਲ ਨੇ। ਪਹਿਲੇ ਤਾਂ ਮੰਡਲਾਂ 'ਚ ਹੀ ਡਿਵਾਈਡ ਹੁੰਦਾ ਸੀਗਾ ਇਹ ਸਾਰਾ ਏਰੀਆ, ਪਰ ਹੁਣ ਜਿਹੜਾ ਸ਼ਹਿਰ ਦੇ ਨਾਮ ਰੱਖੇ ਗਏ, ਹਰ ਇੱਕ ਥਾਂ ਦਾ ਨਾਮ ਹੋ ਗਿਆ, ਅਲੱਗ ਹੋ ਗਿਆ। ਤੇ ਇਦਾਂ ਹੀ ਜਿਹੜਾ ਹੈਗਾ ਆਪਣੇ ਡਾਇਲੈਕਟ ਭਾਸ਼ਾਵਾਂ ਇਹਨਾਂ ਦੇ ਆਧਾਰ ਤੇ ਬਦਲ ਦਿੱਤੀਆਂ ਗਈਆਂ। ਆਪਣੇ ਯੂਪੀ ਦੇ ਵਿੱਚ ਬੋਲਣ ਵਾਲੀਆਂ ਅਵਧੀ, ਬੁੰਦੇਲਖੰਡੀ, ਬਘੇਲੀ, ਬ੍ਰਜ ਤੇ ਨਾਲ ਹੀ ਹਿੰਦੀ ਵੀ ਬੋਲੀ ਜਾਂਦੀ ਇੱਥੇ। ਭੋਜਪੁਰੀ ਤਾਂ ਥੱਲੇ ਵਾਲੇ ਪਾਸੇ ਬੋਲਦੇ ਨੇ ਸ਼ਾਇਦ, ਸਾਊਦਰਨ ਪਾਰਟ, ਜਿਵੇਂ ਜਿੱਥੇ ਗੋਂਡਾ ਜ਼ਿਲ੍ਹਾ, ਸ਼ਾਇਦ ਗੋਂਡਾ ਲੱਗ ਜਾਂਦਾ ਉੱਧਰਲੇ ਪਾਸੇ। ਇਹ ਲੱਗ ਗਿਆ ਜੀ ਆਪਣਾ ਬੁੰਦੇਲਖੰਡ ਐਕਸਪ੍ਰੈਸਵੇ, ਚਿੱਤਰਕੂਟ ਵੱਲ ਜਾਂਦਾ ਜਿਹੜਾ। ਸਾਈਂ ਬਾਬੇ ਦੀ ਧਰਮਸ਼ਾਲਾ ਜੀ ਇਹ, ਬਾਬਾ ਸਾਈਂ। ਇੱਕ ਗਾਣਾ ਹੈ ਜੀ ਢਿੱਲੋਂ ਦਾ, ਅਰਜਨ ਢਿੱਲੋਂ ਦਾ, ਕਹਿੰਦਾ ਜੀ, ਜੇ ਸਿਲਕ ਰੋਡ ਬਣ ਜੇ ਕਿੱਥੋਂ ਤੱਕ ਮਾਰ ਹੋਊ, ਬਿੱਲੋ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ, ਬਸ ਭੋਗੀ ਜਾਂਦੇ ਆਂ ਜਿੱਥੋਂ ਤੱਕ ਲਿਕੀਆਂ ਨੇ, ਤੇਰੀ ਭਰੀ ਜਵਾਨੀ ਨੇ ਰੁੱਖ ਮੋੜ ਤੇ ਪੱਤਿਆਂ ਨੇ। ਇਹ ਜੀ ਉਹੀ ਸਿਲਕ ਰੋਡ ਹੈ ਜੀ।
ਆਪਣਾ ਜਿਹੜਾ ਇੰਡੀਆ ਹੈ ਜੀ, ਉਹ ਸਭ ਤੋਂ ਸਸਤੀ ਸਬਜ਼ੀ ਭਾਜੀ ਆਪਣੇ ਇੰਡੀਆ ਦੇ ਵਿੱਚ ਹੀ ਹੈ। ਤੇ ਅਗਰ ਸਿਲਕ ਰੋਡ ਜਿਹੜਾ ਹੈਗਾ ਆਪਣਾ ਬਣ ਜਾਂਦਾ ਹੈ properly, in term of working condition ਦੇ ਵਿੱਚ ਆ ਜਾਂਦਾ ਜੀ, ਤੇ ਆਪਾਂ ਇੱਕ ਡਿਵੈਲਪਿੰਗ ਇਕੋਨਮੀ ਬਣ ਸਕਦੇ ਆ। ਸਾਡਾ ਜਿਹੜਾ GDP ਹੈ ਸਾਡੇ ਦੇਸ਼ ਦੀ, ਉਹ ਬਹੁਤ ਹਾਈ ਲੈਵਲ ਤੇ ਜਾ ਸਕਦੀ ਹੈ, ਕਿਉਂਕਿ ਇੰਡੀਆ ਦੇ ਵਿੱਚ ਜਿਹੜੀ ਸਬਜ਼ੀ ਭਾਜੀ ਬਹੁਤ ਸਸਤੀ ਹੁੰਦੀ ਹੈ। ਇਹਨਾਂ ਕਾਰਨਾਂ ਕਰਕੇ ਆਪਣੀਆਂ ਫਰੈਸ਼ ਸਬਜ਼ੀਆਂ ਅਸੀਂ ਬਾਹਰ ਭੇਜ ਸਕਦੇ ਹਾਂ ਇਨ ਯੂਰਪ ਰੀਜਨ ਤੇ ਬਾਹਰਲੇ ਰੀਜਨਾਂ ਦੇ ਵਿੱਚ, ਤੇ ਉੱਥੇ ਸਬਜ਼ੀਆਂ ਜਿਹੜੀਆਂ ਉਹਨਾਂ ਦੇ ਲੋਕਾਂ ਨੂੰ ਵੀ ਬੜੀ ਸਸਤੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੀਆਂ ਇਸ ਟਾਈਮ ਉੱਥੇ ਐਗਜ਼ੋਟਿਕ ਕਹਿ ਕੇ ਮਹਿੰਗੀਆਂ ਵੇਚਦੇ ਨੇ, ਤੇ ਉਹ ਸਸਤੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ, ਕਿ ਨਹੀਂ ਬਿੱਟੂ? ਸ਼ਹਿਰ ਜੀ ਔਰਈਆ, ਤੇ ਸ਼ਹਿਰ ਪੀਪੀਆਂ ਵਾਲਾ ਸ਼ਹਿਰ ਹੈ ਜੀ ਇਹ। ਇੱਥੇ ਜਦੋਂ ਦੇ ਵੜੇ ਆ ਜੀ, ਹੋਰਨ ਹੀ ਵੱਜਣ ਨੂੰ ਮਿਲਦਾ ਹੈ। ਮੈਂ ਤਿੰਨ ਗਿਣਾਂਗਾ, ਦੇਖਿਓ ਹੋਰਨ ਵੱਜੇਗਾ ਜੀ ਇੱਥੇ। ਇੱਕ, ਆਹ ਦੇਖੋ ਪਹਿਲੇ ਹੀ ਵੱਜ ਗਿਆ, ਦੋ ਤੇ ਤਿੰਨ। ਦੇਖੋ ਜੀ, ਮੈਂ ਕਹਿੰਦਾ ਇੰਨੀ ਪਾਵਰ ਹੈਗੀ ਸਾਡੇ ਗਿਣਤੀ ਦੇ ਵਿੱਚ, ਸ਼ਹਿਰ ਹੀ ਹੋਰਨ ਵਾਲਾ ਜੀ ਇਹ। ਪੀ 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 ਸ਼ਹਿਰ, ਪੀਪੀਆਂ ਵਾਲਾ ਸ਼ਹਿਰ। ਜਿਹੜਾ ਬਾਹਰ ਸਾਨੂੰ ਬਾਈ ਮਿਲਿਆ ਸੀਗਾ, ਅੰਗਰੇਜ਼ ਬਾਈ ਮਾਰੀਆਨ। Hey Marian, how are you, man?
I'm good. How are you?
ਤੇ I'm also fine, man. ਤੇ ਇੱਧਰ ਆਪਾਂ ਆਇਆ, ਬਾਈ ਨੂੰ ਸੱਦ ਲਿਆ ਜੀ, ਮੈਂ ਕਿਹਾ ਚੱਲ ਇੱਧਰ ਬੁਲਾ ਲਈਏ। ਤੇ ਸਾਰੇ ਆਪਣੇ ਵੀਰ ਭਰਾ ਅੱਜ ਟਰੀਟ ਦੇ ਰਹੇ ਆ ਇਹਨਾਂ ਨੂੰ ਜੀ। Okay, you can take this.
Oh, I had something already.
No, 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 no issues. एक आप और लगा दें। ठीक है जी। No issues, no. This is sauce, tomato sauce.
You guys are full already, or?
No, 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 we are not full.
What are you guys gonna eat for dinner?
After this, we will make dinner over there.
Biryani or, okay.
No, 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 we are vegetarian.
Okay, got, yeah, so sorry. But veg biryani.
No issues, no issues. ਬਾਈਆਂ ਨਾਲ ਟੁੱਟੀ ਜਿਹੀ ਅੰਗਰੇਜ਼ੀ 'ਚ ਗੱਲਾਂ ਕਰੀ ਜਾਂਦੇ ਹਾਂ ਅਸੀਂ, ਤੇ ਸਾਡੀ ਅੰਗਰੇਜ਼ੀ ਕਮਜ਼ੋਰ ਹੈ, ਪਰ ਬਾਈ ਸਮਝ ਰਿਹਾ ਸਾਡੀ ਗੱਲ। ਤੇ ਬੰਦਾ ਬਹੁਤ ਗ੍ਰੇਟ ਹੈ, ਵੈਰੀ ਨਾਈਸ ਪਰਸਨ। ਤੇ ਨਾਲ ਆਪਾਂ ਇਹਨੂੰ ਲੱਸੀ ਪਿਲਾਈ ਹੈ ਜੀ, sweet lassi. So how was the taste of this Okay?
It's very good. I like it. Yeah.
Okay report.
Punjabi lassi better than UP lassi.
Okay, yes, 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 okay report, okay report. ਤੇ ਮੈਂ ਕਿਹਾ ਜੀ ਨਜ਼ਾਰੇ ਬੰਨ੍ਹੇ ਗਏ ਅੰਗਰੇਜ਼ਾਂ ਨਾਲ ਬਹਿ ਕੇ। ਹੈਗਾ ਤਾਂ ਇਹ ਜਰਮਨੀ ਦਾ, ਯੂਰੋਪੀਅਨ ਡਿਵੀਜ਼ਨ ਤੋਂ, ਅੰਗਰੇਜ਼ ਤਾਂ ਆਪਾਂ ਬ੍ਰਿਟਿਸ਼ ਡਿਵੀਜ਼ਨ ਵਾਲਿਆਂ ਨੂੰ ਕਹਿੰਦੇ ਆ। ਤੇ ਬਸ ਬੰਦਾ ਗ੍ਰੇਟ ਹੀ ਹੈ ਜੀ। ਹਰੇ ਕ੍ਰਿਸ਼ਨਾ। ਓਕੇ।
Hare, Hare, yeah?
ਹਰੇ, ਹਰੇ ਕ੍ਰਿਸ਼ਨਾ। ਹਰੇ, ਹਰੇ।
Hari.
ਹਰੇ ਕ੍ਰਿਸ਼ਨਾ।
Hare Krishna.
Sat Sri ਅਕਾਲ, ਸਤਿ ਸ਼੍ਰੀ ਅਕਾਲ।
Sat Sri Akal.
ਹਾਂ, ਵੈਰੀ ਨਾਈਸ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਤੇ ਹਰੇ ਕ੍ਰਿਸ਼ਨਾ। ਇਧਰੋਂ ਢਾਬੇ ਤੋਂ ਖਾ ਪੀ ਲਿਆ ਜੀ ਤੇ ਆਪਣੇ ਆਪਣੇ ਅੰਗਰੇਜ਼ ਬਾਈ ਨੂੰ ਨਾਲ ਹੀ ਲੈ ਕੇ ਚੱਲੇ ਆ ਗੁਰੂ ਘਰ। ਅੱਜ ਬਾਈ ਦਾ ਸਟੇ ਕਰਾ ਦਾਂਗੇ ਜੀ ਤੇ ਨਾਲ ਹੀ ਆਪਾਂ ਗੁਰੂ ਘਰ ਵੀ ਦਿਖਾਵਾਂਗੇ ਔਰਈਆ ਦਾ ਜੀ। Okay bro. Okay, ਮੈਂ ਕਿਹਾ ਇਹ ਬੰਦਾ ਓਕੇ ਦੀ ਰਿਪੋਰਟ ਹੈ ਜੀ। ਤੇ ਆਪਣਾ ਇੱਧਰ ਬਿੱਟੂ, ਬੜੀ ਸੋਹਣੀ ਗੱਲਬਾਤ ਕਰੀ ਬਿੱਟੂ ਨੇ ਆਪਣੇ ਮਾਰੀਅਨ ਬਾਈ ਨਾਲ। ਮਾਰੀਅਨ ਬਾਈ ਦਾ ਨਾਮ ਹੈ ਮਾਰੀਅਨ, ਮੈਰੀਅਨ ਔਰ ਮਾਰੀਅਨ?
Marian.
ਮਾਇਆ, ਓਕੇ।
Marian.
ਮਰਿਆ, ਮਰਿਆ, ਮਰਿਆ ਨਾਮ ਹੈ ਜੀ ਇਹਨਾਂ ਦਾ ਜੀ। ਤੇ ਮਰਿਆ ਨਾਮ ਹੀ ਬੜਾ ਸੋਹਣਾ ਹੈ ਜੀ।
ਬਹੁਤ ਵਧੀਆ ਲੱਗਿਆ ਯਾਰ, ਬਹੁਤ ਗੁੱਡ ਬੰਦਾ ਹੈ।
ਨਾਮ ਹੀ ਬੜਾ ਸੋਹਣਾ ਜੀ, ਮਰਿਆ ਜੀ।
ਰਾਤ ਦਾ ਟਾਈਮ ਔਰਈਏ ਦਾ ਜੀ, ਤੇ ਨਾਲ ਸਾਡੇ ਗੋਰਾ ਤੁਰੀ ਜਾਂਦਾ, ਇਹਨੂੰ ਨਾਲ ਹੀ ਲੈ ਕੇ ਚੱਲੇ ਆ, ਤੜਕੇ ਦੇ ਪੱਗ ਬੰਨਾਂਗੇ ਜੀ। ਸਤਿ ਸ੍ਰੀ ਅਕਾਲ ਗੋਰਾ ਬਾਈ ਜੀ। ਅੱਜ ਤੁਹਾਨੂੰ ਪਿਲਾਉਂਦੇ ਹਾਂ ਜੀ ਦੁੱਧ ਜੀ, ਵਿੱਚ ਪਾ ਕੇ ਆਪਣਾ ਰੋਜ਼ ਵਾਟਰ। ਇੱਧਰ ਆਪਣਾ ਗੋਰਾ ਬਾਈ ਤਿਆਰ ਹੈ ਜੀ, ਇਹਨੂੰ ਦੁੱਧ ਦੇਣ ਲੱਗੇ ਹਾਂ ਜੀ ਆਪਾਂ ਅੱਜ। ਤੇ ਗੋਰਾ ਬਾਈ ਦੁੱਧ ਦੇਵਾਂਗੇ ਇਹਨੂੰ। ਆ ਵਿੱਚ ਘਰ ਵਿੱਚ ਆ ਲਾਲ ਲਾਲ ਜਿਹੀ ਸ਼ੈ ਪਾਵਾਂਗੇ, ਜਿਹਨੂੰ ਅਸੀਂ ਰੋਜ਼ ਸਿਰਪ ਕਹਿ ਦਿੰਦੇ ਆ। ਤੇ ਗੋਰੇ ਬਾਈ ਦੁੱਧ ਪੀਏਗਾ ਜੀ ਅੱਜ। ਤੇ ਪਹਿਲੇ ਗੋਰੇ ਨੂੰ ਹੀ ਦੇ ਬਾਈ, ਆਪਣਾ ਗੋਰਾ ਭਰਾ। ਗੋਰਾ ਅੱਜ ਪੀਣ ਲੱਗਾ ਜੀ ਦੁੱਧ। ਡੋਲਣ ਵਾਲੇ ਤੇਰੇ ਸਾਰੇ ਲੱਛਣ ਨੇ ਮੈਂ ਦੇਖਿਆ। ਇਹ ਲੈ ਜੀ ਗੋਰਾ ਬਾਈ।
Best barkeeper in the world.
ਗੋਰਾ ਬਾਈ, ਪੀਓ ਆਪ। You can drink and you can tell us how you will like.
ਮੈਂ ਸਮਝਾਉਣਾ। It was the milk of the eating.
Yes, okay, Swachh Bharat, this year will go back there.
Very tasty.
<laughs> Very tasty.
It's good. I like it.
Okay, you like it?
Yeah.
Yes. Hari bol, Hare Krishna.
Is it like a traditional thing?
Okay. Is this too sweet or not? Okay.
Oh, it's perfect. Yeah, it's in the Yeah.
Okay, perfect. Okay, bhai, very nice.
ਮਾੜਾ ਮੋਟਾ ਸੰਗਤ ਨੂੰ ਸਮਝਾਉਂਦਾ ਆ ਨਾ ਨਾਲ ਨਾਲ ਕੀ ਕਹਿ ਰਿਹਾ ਬਾਈ।
ਆਹ ਕਹਿ ਰਹੇ ਜੀ ਬਸ ਚੰਗਾ ਹੀ ਹੈ ਜੀ, ਜੋ ਵੀ ਹੈ ਸਭ ਚੰਗਾ, everything is perfect.
ਸਮਝਦੇ ਹੀ ਆ, ਆਪਾਂ ਹੀ ਉੱਲੂ।
ਅਸੀਂ ਉੱਲੂ ਹਾਂ, ਸਹੀ ਗੱਲ ਹੈ। ਸਾਡੇ ਪੱਲੇ ਪੈਂਦਾ ਨਹੀਂ ਕੱਖ, ਅਸੀਂ ਹਿੰਦੀ ਵਾਲੇ ਪੰਜਾਬੀ ਵਾਲੇ ਹਾਂ ਜੀ। ਮਾਮਲਾ ਗੜਬੜ ਹੈ ਅੰਗਰੇਜ਼ੀ ਚ, ਬੇੜਾ ਗਰਕ ਹੋਇਆ ਪਿਆ ਜੀ ਆਪਣਾ। ਲੈ ਚੱਕ ਫੱਟੇ, ਗੋਰੇ ਨੇ ਚੱਕ ਤੇ ਨੇ ਫੱਟੇ ਜੀ। ਤੇ ਫਿਰ ਜਿਹੜਾ ਡਿਨਰ ਸੀਗਾ ਅਸੀਂ ਉਹ ਬਾਹਰ ਢਾਬੇ ਜਿਹੇ ਤੇ ਕਰ ਆਏ ਸੀਗੇ, ਜਿਹੜਾ ਲਾਲ ਲਾਲ ਢਾਬਾ ਦੇਖਿਆ ਤੁਸੀਂ। ਉਸ ਤੋਂ ਬਾਅਦ ਆਪਾਂ ਦੁੱਧ ਪੀ ਲਿਆ ਸੀਗਾ ਤੇ ਉਸ ਤੋਂ ਬਾਅਦ ਗੋਰੇ ਨੂੰ ਵੀ ਮਾੜਾ ਮੋਟਾ ਦੁੱਧ ਪਿਲਾ ਲਿਆ ਸੀਗਾ। ਗੋਰਾ ਬਾਈ ਆਪਣਾ ਲੰਮਾ ਪਿਆ ਹੋਇਆ, ਗੋਰਾ ਸੋ ਗਿਆ ਹੁਣ ਜੀ। ਹੁਣ ਮਿਲਦੇ ਹਾਂ ਜੀ ਆਪਾਂ ਕੱਲ੍ਹ ਇੱਕ ਹੋਰ ਨਵੇਂ ਫਰੈਸ਼ ਵਲੋਗ ਤੇ ਇੱਕ ਹੋਰ ਨਵੇਂ ਫਰੈਸ਼ ਜਰਨੀ ਦੇ ਵਿੱਚ। ਬਣੇ ਰਿਹਾ ਕਰੋ ਵਲੋਗਾਂ ਦੇ ਨਾਲ ਤੇ ਇਦਾਂ ਹੀ ਆ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅਸੀਂ ਵੀ ਓਕੇ ਹਾਂ ਜੀ, ਤੁਸੀਂ ਵੀ ਓਕੇ ਰਹਿਣਾ। ਮਿਲਦੇ ਹਾਂ ਇੱਕ ਹੋਰ ਨਵੇਂ ਫਰੈਸ਼ ਵਲੋਗ, ਇੱਕ ਹੋਰ ਨਵੀਂ ਫਰੈਸ਼ ਜਰਨੀ ਦੇ ਨਾਲ। ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ੍ਰੀ।